ਬਹੁਤ ਨਾ ਘੱਟ ਮਾਲਕ ਹੁੰਦੇ ਆ ਜਾਂ ਬਹੁਤ ਘੱਟ ਇਦਾਂ ਦੇ ਬੌਸ ਹੁੰਦੇ ਆ ਜਿਹੜੇ ਆਪਦੇ EMPLOYEE ਦੀ ਜਾਂ ਜਿਹੜੇ ਬੰਦੇ ਉਹਦੇ ਥੱਲੇ ਕੰਮ ਕਰਦੇ ਹੁੰਦੇ ਆ, ਉਹਨਾਂ ਦੀ ਤਾਰੀਫ ਕਰਨ। ਜ਼ਿਆਦਾਤਰ ਮਾਲਕ ਹੁੰਦੇ ਆ ਨਾ ਜਿਹੜੇ ਬੌਸ ਹੁੰਦੇ ਆ ਕਿਸੇ ਵੀ ਤਰ੍ਹਾਂ ਦੇ, ਉਹ ਆਪਦੇ ਜਿਹੜੇ ਉਹਨਾਂ ਦੇ EMPLOYEE ਹੁੰਦੇ ਨੇ ਜਾਂ ਜਿਹੜੇ ਉਹਨਾਂ ਦੇ ਕੰਮ ਕਰਨ ਵਾਲੇ ਹੁੰਦੇ ਨੇ, ਜਿਹੜੇ ਉਹਨਾਂ ਦੇ ਥੱਲੇ ਕੋਈ ਵੀ ਤਰ੍ਹਾਂ ਦੀ ਕਲਾ ਰੱਖਦੇ ਆ, ਹੁਨਰ ਰੱਖਦੇ ਆ ਜਾਂ ਕਿਸੇ ਚੀਜ਼ ਦੇ ਮਿਸਤਰੀ ਹੁੰਦੇ ਆ, ਉਹਨਾਂ ਦੀ ਨਾ ਉਹ ਤਾਰੀਫ ਹੀ ਨਹੀਂ ਕਰਦੇ। ਤਾਰੀਫ ਇਸ ਲਈ ਨਹੀਂ ਕਰਦੇ ਕਿ ਜੇ ਅਸੀਂ ਇਹਨਾਂ ਦੀ ਤਾਰੀਫ ਕਰਤੀ ਤਾਂ ਇਹ ਬੰਦੇ ਤਾਂ ਸਾਨੂੰ ਕੀ ਆ ਕੱਲ੍ਹ ਨੂੰ ਪੇ ਵਧਾਉਣ ਲਈ ਕਹਿਣਗੇ। ਤਾਂ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੈਂ ਨਾ ਇੱਕ ਆਈਲੈਟਸ ਸੈਂਟਰ ਵਿੱਚ ਕੰਮ ਕਰਦਾ ਸੀਗਾ ਤੇ ਮੇਰਾ ਕੰਮ ਜਿਹੜਾ ਉੱਥੇ ਮੇਨ ਇਹੀ ਸੀਗਾ ਕਿ ਮੈਂ ਜਿਹੜੀ ਫੋਟੋ ਐਡਿਟ ਕਰਨੀ ਆ, ਵੀਡੀਓ ਐਡਿਟ ਕਰਨੀ ਆ, ਜਿਹੜੇ ਵੀ ਜਵਾਕਾਂ ਦਾ ਰਿਜ਼ਲਟ ਆਉਂਦਾ ਸੀਗਾ ਜਾਂ ਫਿਰ ਕਿਸੇ ਦਾ ਵੀਜ਼ਾ ਆਉਂਦਾ ਸੀ, ਉਹਨਾਂ ਦੇ ਕੀ ਆ ਪੋਸਟਰ ਬਣਾਉਣੇ ਤੇ ਜਿਹੜੀਆਂ ਉਹਨਾਂ ਦੀਆਂ ਵੀਡੀਓ ਬਣਾਉਣੀਆਂ, ਜੋ ਵੀ ਸਕਸੈਸ ਹੁੰਦੀ ਸੀਗੀ। ਤਾਂ ਉਸ ਤੋਂ ਬਾਅਦ ਕੀ ਆ ਉਸ ਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਕੀ ਆ ਸ਼ੇਅਰ ਕਰਦਾ ਸੀਗਾ। ਪਰ ਉਹ ਜਿਹੜਾ ਬੰਦਾ ਸੀਗਾ ਜੋ ਮੇਰਾ ਮਾਲਕ ਸੀਗਾ, ਉਹ ਇਸ ਤਰ੍ਹਾਂ ਦਾ ਸੀਗਾ, ਮੈਂ ਉਹਨੂੰ ਕਿੰਨਾ ਵੀ ਵਧੀਆ ਕੰਮ ਕਰਕੇ ਦੇ ਦਿੰਦਾ ਸੀ, ਕਿੰਨਾ ਵੀ ਵਧੀਆ ਪੋਸਟਰ ਬਣਾ ਕੇ ਦੇ ਦਿੰਦਾ ਸੀ, ਕਿੰਨੀ ਮਰਜ਼ੀ ਵਧੀਆ ਵੀਡੀਓ ਬਣਾ ਕੇ ਦੇ ਦਿੰਦਾ ਸੀ, ਉਸ ਬੰਦੇ ਨੇ ਅੱਗਿਓਂ ਇਹੀ ਕਹਿਣਾ ਸੀਗਾ, ਜਾਂ ਤਾਂ ਉਹਨੇ ਕੋਈ ਨਾ ਕੋਈ ਖਾਮੀ ਲੱਭਣੀ ਕਿ ਇੱਥੇ ਇਹ ਚੀਜ਼ ਨਹੀਂ ਵਧੀਆ, ਜਾਂ ਉਹਨੇ ਕਹਿਣਾ ਕਿ ਠੀਕ ਠਾਕ ਆ, ਬਸ ਠੀਕ ਹੈ। ਕਿਉਂਕਿ ਇਸ ਲਈ ਮਤਲਬ ਕਿਸੇ ਵੀ ਤਰ੍ਹਾਂ ਦਾ, ਚਲੋ ਇਹ ਮੈਂ ਆਪਣੀ ਐਗਜ਼ਾਮਪਲ ਦਿੱਤੀ ਹੈ, ਤੁਸੀਂ ਵੀ ਕਿਤੇ ਵੀ ਕੰਮ ਕਰਦੇ ਹੋ, ਤੁਹਾਨੂੰ ਇਹ ਚੀਜ਼ਾਂ ਤੁਸੀਂ ਫੀਲ ਕੀਤੀਆਂ ਹੋਣੀਆਂ, ਤੁਹਾਡਾ ਬੌਸ ਤੁਹਾਡੀ ਤਾਰੀਫ ਨਹੀਂ ਕਰੂਗਾ। ਕਿਉਂਕਿ ਜੇ ਉਸ ਬੰਦੇ ਨੇ ਤਾਰੀਫ ਕਰਤੀ ਤਾਂ ਤੁਸੀਂ ਉਸ ਨੂੰ ਕੀ ਆ 4-5 ਮਹੀਨਿਆਂ ਵਿੱਚ ਕਹੋਗੇ ਕਿ ਮੈਂ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੇਰੀ ਕੀ ਹੈ ਜਿਹੜੀ ਤਨਖਾਹ ਵਧਾਈ ਜਾਵੇ। ਪਰ ਆਪਾਂ ਨੂੰ ਕੀ ਆ, ਬੌਸ ਦੀ ਜਿਹੜੀ ਸਟ੍ਰੈਟਜੀ ਹੁੰਦੀ ਆ ਉਹ ਇਹੀ ਹੁੰਦੀ ਆ ਕਿ EMPLOYEE ਨੂੰ ਪਹਿਲਾਂ ਹੀ ਇਹ ਫੀਲ ਕਰਾ ਕੇ ਰੱਖੀਏ ਕਿ ਇਹ ਠੀਕ ਠਾਕ ਕੰਮ ਕਰਦਾ, ਕਿ ਜਿੰਨੀ ਇਹਨੂੰ ਤਨਖਾਹ ਮਿਲ ਰਹੀ ਆ ਉਹ ਇਸ ਨੂੰ ਬਹੁਤ ਵਧੀਆ ਤਨਖਾਹ ਮਿਲ ਰਹੀ ਆ। ਤਾਂ ਭਾਵੇਂ ਤੁਸੀਂ ਨਾ 20 ਵਾਰੀ, 50 ਵਾਰੀ, 100 ਵਾਰੀ ਵੀ ਤੁਹਾਨੂੰ ਆਪਣਾ ਮਾਲਕ ਬਦਲਣਾ ਪੈ ਗਿਆ ਨਾ, ਬਦਲ ਦਿਓ ਜੀ, ਪਰ ਕੰਮ ਉੱਥੇ ਹੀ ਕਰੋ ਜੀ ਜਿੱਥੇ ਤੁਹਾਡਾ ਮਾਲਕ ਤੁਹਾਨੂੰ ਮੋਟੀਵੇਟ ਕਰਦਾ ਕੰਮ ਕਰਨ ਲਈ। ਕਿਉਂਕਿ ਤੁਹਾਡੇ ਵਿੱਚ ਜਿਹੜੀ ਕਲਾ ਹੁੰਦੀ ਆ ਕਿਸੇ ਵੀ ਤਰ੍ਹਾਂ ਦੀ, ਕੋਈ ਮਿਸਤਰੀ ਆ ਕਿਸੇ ਚੀਜ਼ ਦਾ, ਜਾਂ ਕੋਈ ਤੁਸੀਂ ਐਡੀਟਿੰਗ ਕਰਦੇ ਆ, ਕੋਈ ਪੇਂਟਿੰਗ ਕਰਦਾ, ਜਾਂ ਕੋਈ ਸਿੰਗਿੰਗ ਕਰਦਾ, ਕੋਈ ਮਿਊਜ਼ਿਕ ਬਣਾਉਂਦਾ, ਜਿਸ ਤਰ੍ਹਾਂ ਦੀ ਵੀ ਤੁਹਾਡੇ ਵਿੱਚ ਕਲਾ, ਤਾਂ ਜੇ ਤੁਸੀਂ ਕਿਸੇ ਚੰਗੇ ਮਾਲਕ ਨਾਲ ਕੰਮ ਕਰੋਗੇ ਨਾ, ਤਾਂ ਤੁਹਾਡੇ ਮਾਲਕ ਨੇ ਨਾ ਤੁਹਾਨੂੰ ਮਤਲਬ ਵਧੀਆ ਗੱਲਾਂ ਦੱਸ-ਦੱਸ ਕੇ ਉਸ ਫੀਲਡ ਦੀਆਂ ਕਿ ਤੂੰ ਇੱਦਾਂ ਵਧੀਆ ਕਰ ਸਕਦਾ, ਤੂੰ ਬਿਲਕੁਲ ਵਧੀਆ ਕਰ ਰਿਹਾ, ਇੱਦਾਂ ਕੀ ਹੈ, ਤੁਹਾਨੂੰ ਜਦੋਂ ਵਧੀਆ ਵਧੀਆ ਕੋਈ ਚੀਜ਼ਾਂ ਕਹੀਆਂ, ਕੰਪਲੀਮੈਂਟ ਦਿੱਤੇ, ਤਾਂ ਉਸ ਤੋਂ ਬਾਅਦ ਕੀ ਉਹ ਤੁਹਾਡੇ ਵਿੱਚ ਆਪਣੇ ਆਪ ਵਿੱਚ ਹੋਰ ਜ਼ਿਆਦਾ ਇੰਪਰੂਵਮੈਂਟ ਆਉਣੀ ਆ। ਚਾਹੇ ਤੁਹਾਡਾ ਮਾਲਕ ਜਿਹੜਾ ਤੁਹਾਡੀ ਤਨਖਾਹ ਨਾ ਵਧਾਵੇ, ਪਰ ਜੋ ਤੁਸੀਂ ਕੰਮ ਕੀਤਾ ਹੈ ਕਮ ਸੇ ਕਮ ਉਹਦੇ ਬਾਰੇ ਕੋਈ ਚਾਰ ਸ਼ਬਦ ਤਾਂ ਕਵੇ ਨਾ ਕਿ ਹਾਂ ਤੂੰ ਵਧੀਆ ਕੀਤਾ। ਤਾਂ ਇਸ ਨਾਲ ਹੀ ਤੁਹਾਡਾ ਹੁਨਰ ਜਿਹੜਾ ਵਧੀਆ ਨਿਖਰਨਾ ਹੈ। ਪਰ ਜੇ ਤੁਸੀਂ ਮਤਲਬ ਇੱਦਾਂ ਹੀ ਕਿਸੇ ਨਾਲ ਜਿਹੜਾ ਕੰਮ ਕਰਦੇ ਰਹੇ, ਭਾਵੇਂ ਤੁਹਾਨੂੰ ਮਾਲਕ ਕੁਛ ਵੀ ਕਹੀ ਗਿਆ, ਉੱਥੇ ਤੁਹਾਡੇ ਵਿੱਚ ਜਿਹੜੀ ਆ ਪ੍ਰੋਗਰੈਸ ਨਹੀਂ ਹੋਣੀ, ਨਾ ਹੀ ਤੁਸੀਂ ਕਿਸੇ ਪਾਸੇ ਸਕਸੈਸ ਹੋ ਸਕਣਾ। ਤਾਂ ਪੈਸਿਆਂ ਨੂੰ ਦੂਜੇ ਨੰਬਰ ਤੇ ਰੱਖ ਕੇ ਹਮੇਸ਼ਾ ਮਾਲਕ ਇੱਦਾਂ ਦਾ ਲੱਭੋ ਜਿਹੜਾ ਤੁਹਾਨੂੰ ਨਾ ਕੋਈ ਕੰਮ ਕਰਨ ਲਈ ਮੋਟੀਵੇਟ ਕਰੇ।